ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕਲ ਨੂੰ ਤੂੰ ਲਾਲ ਤੋਰਨੇ। ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕਲ ਨੂੰ ਤੂੰ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕਲ ਨੂੰ ਤੂੰ ਲਾਲ ਤੋਰਨੇ। ਨਿੱਕੀਆਂ ਕਲਗੀਆਂ ਮੈਂ ਸ਼ੀਸ਼ ਤੇ ਸਜਾਉਣੀਆਂ, ਰੂਹ ਦੀਆਂ ਉਹ ਆਂਦਰਾਂ ਨੇ ਘੋੜੀਆਂ ਵੀ ਗਾਉਣੀਆਂ। ਆਜਾ ਰੱਜ ਰੱਜ ਕਰ ਲੈ ਦੀਦਾਰ, ਕਲ ਨੂੰ ਤੂੰ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕਲ ਨੂੰ ਤੂੰ ਲਾਲ ਤੋਰਨੇ। ਲਾਲਾਂ ਦੇ ਓ ਚਿਹਰਿਆਂ ਤੇ ਗੋਬਿੰਦ ਦਾ ਓ ਨੂਰੇ, ਤੱਕ ਲੈ ਜਵਾਨੀ ਦੋਹਾਂ ਉੱਤੇ ਭਰਪੂਰੇ। ਮੈਂ ਵੀ ਤੱਕ ਲਵਾਂ ਇਹਨਾਂ ਨੂੰ ਜਾਂਦੀ ਵਾਰ, ਕਲ ਨੂੰ ਤੂੰ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕਲ ਨੂੰ ਤੂੰ ਲਾਲ ਤੋਰਨੇ। ਵੇੜਾ ਉਹ ਅਨੰਦਪੁਰ ਅੱਜ ਯਾਦ ਆ ਗਿਆ ਏ, ਗਲੀਆਂ ਸੀ ਰੋਂਦੀਆਂ ਸਨਾਟਾ ਜਦੋਂ ਛਾ ਗਿਆ ਏ। ਸੌਖਾ ਛੱਡਣਾ ਹੁੰਦਾ ਨਹੀਂ ਘਰ ਬਾਰ, ਕਲ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕਲ ਨੂੰ ਤੂੰ ਲਾਲ ਤੋਰਨੇ। ਚਾਅ ਹੁੰਦੇ ਮਾਵਾਂ ਨੂੰ ਤੂੰ ਅੱਜ ਚਾਅ ਪੂਰ ਲੈ, ਪੁੱਤਾਂ ਨੂੰ ਵਿਆਹੁਣ ਵਾਲਾ ਰੱਜ ਕੇ ਸਰੂਰ ਲੈ। ਕੀਤੀ ਸਤਿਗੁਰ ਮਿਹਰ ਅਪਾਰ, ਕਲ ਨੂੰ ਤੂੰ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕਲ ਨੂੰ ਤੂੰ ਲਾਲ ਤੋਰਨੇ। ਤੁਰ ਜਾਣਾ ਕਲ ਨੂੰ ਜਦੋਂ ਮੂੰਹ ਨੂੰ ਸਵਾਰ ਕੇ, ਸੁਨਹਿਰੀ ਜਿਹੇ ਪੰਨਿਆਂ ਚੋਂ ਇਤਿਹਾਸ ਨੂੰ ਸ਼ਿੰਗਾਰ ਕੇ।
ਹੁਣ ਬਦਲ ਦੇਣੀ ਕੌਮ ਦੀ ਨੁਹਾਰ, ਕਲ ਨੂੰ ਤੁ ਲਾਲ ਤੌਰਨੇ। ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕਲ ਨੂੰ ਤੁ ਲਾਲ ਤੌਰਨੇ। ਜੀਤਾਂ ਜਾਂਦੀ ਵਾਰੀ ਕਰ ਲੈ ਵਿਹਾਰ, ਕਲ ਨੂੰ ਤੁ ਲਾਲ ਤੌਰਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।